ਲੋਕ ਸਭਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਹੱਕ ਵਿੱਚ ਭਾਜਪਾ ਦੇ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਅੱਜ ਪਿੰਡਾਂ ਵਿੱਚ ਮੁਹਿੰਮ ਨੂੰ ਤੇਜ਼ ਕੀਤਾ ਗਿਆ, ਜਿਸ ਤਹਿਤ ਉਹਨਾਂ ਵੱਲੋਂ ਜਮਾਲਕੇ, ਤਰੋਬੜੀ, ਲਾਧੂਕਾ ਵਿੱਚ ਭਾਜਪਾ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਪ੍ਰੋਗਰਾਮ ਰੱਖਿਆ ਗਿਆ। ਉੱਥੇ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਗਿਆ ਅਤੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਅਤੇ ਲੋਕ ਸਭਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਵੀ ਵਿਖਾਈਆਂ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਅਤੇ ਇਹ ਸਭ ਨੂੰ ਕੰਟਰੋਲ ਕਰਨ ਵਿੱਚ ਪੰਜਾਬ ਪੁਲਿਸ, ਫਾਜ਼ਿਲਕਾ ਪੁਲਿਸ ਵੀ ਲੱਗੀ ਰਹੀ। ਹੋਰ ਕਿਸਾਨ ਯੂਨੀਅਨ ਦੇ ਆਗੂਆਂ ਨੇ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੁਰਜੀਤ ਕੁਮਾਰ ਜਿਆਣੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜੀ ਨੱਡਾ ਸਾਹਿਬ, ਕੀ ਕਹੋਗੇ ਅੱਜ ਜਿਹੜਾ ਇਹ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਅੱਜ ਜੋ ਲਗਾਤਾਰ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਕਾਲ ਹੈ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੇ ਨਾਅਰੇ ਤਹਿਤ ਅੱਜ ਪੂਰੇ ਪੰਜਾਬ ਦੇ ਅੰਦਰ ਔਰ ਭਾਰਤ ਦੇ ਵੱਖ-ਵੱਖ ਰਾਜਾਂ ਦੇ ਅੰਦਰ ਇਸ ਬੀਜੇਪੀ ਤਾਨਾਸ਼ਾਹ ਸਰਕਾਰ ਦਾ ਜਿਹੜਾ ਵਿਰੋਧ ਹੋ ਰਿਹਾ ਹੈ। ਔਰ ਉਹਦੇ ਵਿੱਚ ਮੈਂ ਕਹਾਂਗਾ, ਪੰਜਾਬ ਦੇ ਜਿਹੜੇ ਜੁਝਾਰੂ ਲੋਕ ਹੈ, ਉਹ ਵੱਧ ਗਿਣਤੀ 'ਚ ਜਿਹੜੇ ਸੰਘਰਸ਼ਾਂ ਦੇ ਰਾਹਾਂ ਤੇ ਪਏ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਬੀਜੇਪੀ ਸਰਕਾਰ ਨੇ ਔਰ ਮੋਦੀ ਜਿਹੜੀ ਜੁੰਡਲੀ ਹੈ, ਉਹਨਾਂ ਨੇ ਦੇਸ਼ ਦੇ ਲੋਕਾਂ ਨਾਲ, ਖਾਸ ਕਰਕੇ ਪੰਜਾਬ ਦੇ ਲੋਕਾਂ ਨਾਲ ਜੋ ਕੁਝ ਕੀਤਾ ਹੈ, ਉਹ ਸਾਰੀ ਦੁਨੀਆ ਨੇ ਅੱਖਾਂ ਨਾਲ ਵੇਖਿਆ ਹੈ। ਸਾਨੂੰ ਸਾਡੇ ਦੇਸ਼ ਦੀ ਰਾਜਧਾਨੀ ਤੋਂ ਜਾਣ ਲਈ ਰੋਕਿਆ ਗਿਆ। ਐਮਐਸਪੀ ਤੇ ਜਦੋਂ ਅੰਦੋਲਨ ਅਸੀਂ ਜਿਹੜਾ ਜਿੱਤ ਦਾ ਐਲਾਨ ਕਰਕੇ ਉੱਠੇ ਸੀ, ਸਰਕਾਰ ਨੇ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ ਵੀ ਐਮਐਸਪੀ ਤੇ ਜਲਦੀ ਜਿਹੜਾ ਗਰੰਟੀ ਕਾਨੂੰਨ ਬਣਾਇਆ ਜਾਊਗਾ, ਸਵਾਮੀਨਾਥਨ ਜਿਹੜਾ ਕਮਿਸ਼ਨ ਹੈ ਲਾਗੂ ਕੀਤਾ ਜਾਊਗਾ, ਜਿਹੜਾ ਬਿਜਲੀ ਐਕਟ 2020 ਹੈ ਉਹਨੂੰ ਰੱਦ ਕੀਤਾ ਜਾਊਗਾ, ਨਾਲ ਦੀ ਨਾਲ ਜਿਹੜਾ ਪਰਾਲੀ ਐਕਟ ਹੈ ਉਹਨੂੰ ਰੱਦ ਕੀਤਾ ਜਾਊਗਾ। ਪਰ ਬਿਲਕੁਲ ਉਸ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਔਰ ਇੱਥੇ ਹੀ ਨਹੀਂ ਰੁਕੀ, ਉਹ ਮੰਗਾਂ ਨੂੰ ਜਿਹੜੀਆਂ ਯਾਦ ਕਰਾਉਣ ਦੇ ਲਈ, ਉਹ ਮੰਗਾਂ ਮਨਵਾਉਣ ਦੇ ਲਈ ਦੁਬਾਰਾ ਜਿਹੜੇ ਕਿਸਾਨ ਜਥੇਬੰਦੀਆਂ ਔਰ ਕਿਸਾਨ ਜਿਹੜੇ ਉਧਰ ਦਿੱਲੀ ਵੱਲ ਨੂੰ ਜਿਹੜੇ ਕੂਚ ਕਰ ਰਹੇ ਸੀ, ਉਹਨਾਂ ਤੇ ਜਿਹੜਾ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ, ਜਿਸ ਤਰ੍ਹਾਂ ਗੁਆਂਢੀ ਮੁਲਕ ਪਾਕਿਸਤਾਨ ਦੀ ਫੌਜ ਹੈ ਉਹ ਭਾਰਤ ਤੇ ਚੜ੍ਹਾਈ ਕਰ ਰਹੀ ਹੋਵੇ। 70,000 ਦੇ ਕਰੀਬ ਜਿਹੜੇ ਪੁਲਿਸ ਕਰਮੀ ਉੱਥੇ ਜਿਹੜੇ ਲਗਾਏ ਗਏ, 35,000 ਦੇ ਕਰੀਬ ਜਿਹੜੇ ਅੱਥਰੂ ਗੈਸ ਦੇ ਗੋਲੇ ਲਿਆਂਦੇ ਗਏ। ਸਾਡੀ ਪੰਜਾਬ ਦੇ ਅੰਦਰ ਆ ਕੇ ਬੀਜੇਪੀ ਦੇ ਗੁੰਡਿਆਂ ਨੇ ਸਾਡੇ ਟਰੈਕਟਰਾਂ ਦੀ ਭੰਨ ਤੋੜ ਕੀਤੀ, ਸਾਡੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਉਹਨਾਂ ਦੀਆਂ ਲੱਤਾਂ ਤੱਕ ਤੋੜੀਆਂ, ਜਿਹਦੇ 'ਚ 50 ਦੇ ਕਰੀਬ ਜਿਹੜੇ ਕਿਸਾਨਾਂ ਦੀਆਂ ਅੱਖਾਂ ਦੀ ਨਜ਼ਰ ਚਲੀ ਗਈ।
ਇਸ ਦਰਿੰਦਗੀ ਤੇ ਜਿਹੜੀ ਉਤਰ ਆਈ ਬੀਜੇਪੀ ਸਰਕਾਰ, ਬਿਲਕੁਲ ਜਿਹੜਾ ਵਤੀਰਾ ਹੈ, ਉਹ ਜਿਵੇਂ ਅਸੀਂ ਅੱਤਵਾਦੀ ਹੁੰਨੇ ਆ, ਅੱਤਵਾਦੀ ਦਾ ਜਿਹੜਾ ਵਤੀਰਾ ਸਾਡੇ ਨਾਲ ਕੀਤਾ ਗਿਆ। ਜਦੋਂ ਗੱਲ ਦੇਸ਼ ਦੀ ਸੁਰੱਖਿਆ ਦੀ ਆਉਂਦੀ ਹੈ, ਜਦੋਂ ਸ਼ਹੀਦੀਆਂ ਦੇਣ ਦੀ ਆਉਂਦੀ ਹੈ, ਉਦੋਂ ਪੰਜਾਬੀਆਂ ਨੂੰ ਮੂਹਰੇ ਕੀਤਾ ਜਾਂਦਾ ਹੈ। ਜਦੋਂ ਅਸੀਂ ਆਪਦੇ ਹੱਕ ਮੰਗਦੇ ਹਾਂ, ਆਪਦੇ ਹੱਕਾਂ ਦੇ ਪ੍ਰਤੀ ਆਵਾਜ਼ ਉਠਾਉਂਦੇ ਆ, ਉਦੋਂ ਸਾਨੂੰ ਖਾਲਿਸਤਾਨੀ, ਵੱਖਵਾਦੀ, ਹੋਰ ਕਿਹੜੇ ਕਿਹੜੇ ਜਿਹੜੇ ਨਾਵਾਂ ਨਾਲ ਬੁਲਾਇਆ ਜਾਂਦਾ। ਸੋ ਬਿਲਕੁਲ ਪੂਰਨ ਰੂਪ ਤੇ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ। ਜਿੱਥੇ ਬੀਜੇਪੀ ਦਾ ਵਿਰੋਧ ਕਰਦੇ ਹਾਂ, ਨਾਲ ਦੀ ਨਾਲ ਦੂਜੀਆਂ ਪਾਰਟੀਆਂ ਵੀ, ਉਹਨਾਂ ਨੂੰ ਵੀ ਅਸੀਂ ਜਿਹੜੇ ਸਵਾਲ ਜਵਾਬ ਕਰ ਰਹੇ ਹਾਂ ਵੀ ਜੋ ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਕਿਉਂ ਨਹੀਂ ਪੂਰੇ ਕੀਤੇ? ਤੁਸੀਂ ਗੱਲ ਕੀਤੀ ਸੀ ਹਜ਼ਾਰ ਹਜ਼ਾਰ ਰੁਪਏ ਜਿਹੜਾ ਔਰਤਾਂ ਨੂੰ ਦਿੱਤਾ ਜਾਊਗਾ, ਉਹ ਤੁਸੀਂ ਵਾਅਦਾ ਨਹੀਂ ਪੂਰਾ ਕੀਤਾ। ਹੋਰ ਕਿੰਨੇ ਇਹੋ ਜਿਹੇ ਜਿਹੜੇ ਵਾਅਦੇ ਕੀਤੇ ਆ, ਵਾਅਦੇ ਨਹੀਂ ਪੂਰੇ ਕੀਤੇ। ਔਰ ਮੋਦੀ ਸਰਕਾਰ ਦੀ ਗੱਲ ਕਰੀਏ, ਮੋਦੀ ਸਰਕਾਰ ਨੇ ਕਿਹਾ ਸੀ 2022 ਦੇ ਵਿੱਚ ਜਿਹੜੀ ਕਿਸਾਨਾਂ ਦੀ ਆਮਦਨ ਹੈ ਦੋ ਗੁਣੀ ਕਰ ਦਿੱਤੀ ਜਾਊਗੀ। ਜਿਹੜਾ ਐਲਾਨ ਹੈ ਆਮਦਨ ਦੋ ਗੁਣੀ ਕਰਨ ਦਾ, ਔਰ ਫੈਸਲਾ ਕੀ ਲਿਆ? ਜਿਹੜੇ ਤਿੰਨ ਕਾਲੇ ਕਾਨੂੰਨ ਬਣਾ ਕੇ ਖੇਤੀ ਨੂੰ ਜਿਹੜਾ ਖਤਮ ਕਰਨ ਦਾ। ਤੁਹਾਨੂੰ ਯਾਦ ਹੋਊਗਾ, ਮੋਦੀ ਸਰਕਾਰ ਨੇ ਕਿਹਾ ਸੀ 15-15 ਲੱਖ ਰੁਪਈਆ ਹਰੇਕ ਦੇ ਖਾਤੇ 'ਚ ਆਊਗਾ। ਐਲਾਨ ਕੀਤਾ 15-15 ਲੱਖ ਖਾਤੇ 'ਚ ਆਉਣ ਦਾ, ਔਰ ਫੈਸਲਾ ਕੀ ਕੀਤਾ? ਨੋਟਬੰਦੀ ਦਾ, ਧਾਰਾ 370 ਜਿਹੜੀ ਹੈ ਉਹ ਖਤਮ ਕੀਤੀ। ਹੋਰ ਕਿੱਦਾਂ ਦੇ ਜਿਹੜੇ ਕਾਨੂੰਨ ਹੈ ਉਹ ਲੈ ਕੇ ਆਈ ਮੋਦੀ ਸਰਕਾਰ, ਜਿਹਦਾ ਪੂਰੇ ਦੇਸ਼ ਭਰ ਦੇ ਵਿੱਚ ਵਿਰੋਧ ਹੋ ਰਿਹਾ ਹੈ। ਅੱਜ ਪੂਰੇ ਦੇਸ਼ ਦੇ ਲੋਕ ਜਾਗਰੂਕ ਹੈ ਔਰ ਆਉਣ ਵਾਲੀ ਜਿਹੜੀ 1 ਤਰੀਕ ਨੂੰ ਜਿਹੜੀ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ, ਉਹਦੇ 'ਚ ਬੀਜੇਪੀ ਦਾ ਬਿਲਕੁਲ ਸੂਕੜਾ ਸਾਫ਼ ਜਿਹੜਾ ਲੋਕ ਕਰ ਦੇਣਗੇ।
ਨੱਡਾ ਸਾਹਿਬ, ਅੱਜ ਕਿਹੜਾ ਲੀਡਰ ਇੱਥੇ ਆਇਆ ਬੀਜੇਪੀ ਦਾ?
ਅੱਜ ਸਰਜੀਤ ਕੁਮਾਰ ਜਿਆਣੀ ਜਿਹੜਾ ਉਹ ਪਿੰਡ ਦੇ ਵਿੱਚ ਆਇਆ ਔਰ ਪਿੰਡ ਦੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਪਿੰਡ ਦੇ ਕੋਈ ਇੱਕਾ ਦੁੱਕਾ ਜਿਹੜੇ ਲੋਕ ਹੈ, ਜਿਹੜੇ ਗੱਦਾਰ ਮੈਂ ਕਹਾਂਗਾ, ਜਿਹੜੇ ਆਪਦੇ ਕਿਸਾਨਾਂ ਦੇ ਨਾਲ ਨਹੀਂ ਖੜੇ, ਜਿਹੜੇ ਆਪਦੇ ਲੋਕਾਂ ਦੇ ਨਾਲ ਨਹੀਂ ਖੜੇ, ਉਹ ਲੋਕ ਇਹਨਾਂ ਜਿਹੜੇ ਗੱਦਾਰਾਂ ਦੇ ਨਾਲ ਖੜੇ ਆ। ਔਰ ਮੈਂ ਇਤਿਹਾਸ ਗਵਾਹ ਇਸ ਗੱਲ ਦਾ, ਜਦੋਂ ਜਦੋਂ ਵੀ ਇਸ ਤਰ੍ਹਾਂ ਦੇ ਗੱਦਾਰ ਪੈਦਾ ਹੋਇਆ, ਉਹਨਾਂ ਦਾ ਜਿਹੜਾ ਨਾਂ ਹੈ ਇਤਿਹਾਸ ਦੇ ਵਿੱਚ ਕਾਲੇ ਅਕਸ਼ਰਾਂ ਦੇ ਨਾਲ ਜਿਹੜਾ ਉਹ ਲਿਖਿਆ ਗਿਆ।
ਹੁਣ ਅੱਗੇ ਤੁਹਾਡਾ ਕੀ ਸਟੈਂਡ ਰਹੇਗਾ? 6 ਦਿਨ ਇਲੈਕਸ਼ਨ ਦੇ ਪਏ ਨੇ, ਲੇਕਿਨ ਇਹਨਾਂ ਵੱਲੋਂ ਜਿਹੜਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ, ਉਲਟਾ ਜਿਹੜਾ ਦੂਜੇ ਵੀਡੀਓ ਵੀ ਜਾਰੀ ਹੋ ਰਹੀਆਂ ਕਈ ਇਹਨਾਂ ਦੇ ਉਮੀਦਵਾਰਾਂ ਦੀਆਂ, ਜਿਹੜੇ ਕਿਸਾਨਾਂ ਨੂੰ ਧਮਕੀਆਂ ਤੱਕ ਦੇ ਰਹੇ ਨੇ।
ਦੇਖੋ, ਨਾ ਤਾਂ ਅਸੀਂ ਇਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਹਾਂ। ਇਹ ਬੁਖਲਾਹਟ ਦੇ ਵਿੱਚ ਹੈ, ਇਹਨਾਂ ਨੂੰ ਜਿਹੜੀ ਹਾਰ ਹੈ ਉਹ ਦਿਖਾਈ ਦੇ ਰਹੀ ਹੈ। ਸੰਘਰਸ਼ੀ ਲੋਕਾਂ ਦੇ ਵਾਸਤੇ ਕਹਿੰਦੇ ਜੀ 2 ਤਰੀਕ ਨੂੰ ਦੇਖਾਂਗੇ। 2 ਤਰੀਕ ਨੂੰ ਕੀ ਕਰਨਗੇ ਸਾਡੇ ਨਾਲ? ਸਾਨੂੰ ਜੇਲ੍ਹਾਂ 'ਚ ਸੁੱਟਣਗੇ, ਸਾਨੂੰ ਫਾਹੇ ਟੰਗ ਦੇਣਗੇ। ਸੰਘਰਸ਼ੀ ਲੋਕਾਂ ਵਾਸਤੇ ਜੇਲ੍ਹਾਂ ਔਰ ਫਾਂਸੀਆਂ ਦੇ ਰੱਸੇ ਹੀ ਜਿਹੜੇ ਬਣੇ ਆ। ਬਿਲਕੁਲ ਨਾ ਪੰਜਾਬੀ ਕਦੇ ਕਿਸ ਤੋਂ ਡਰੇ ਆ ਔਰ ਨਾ ਕਦੇ ਡਰਨਗੇ।
ਸੁਰਿੰਦਰ ਲਾਧੂਕਾ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਜੀ, ਸੰਘਰਸ਼ ਕਰ ਰਹੇ ਹੋ, ਵਿਰੋਧ ਕਰ ਰਹੇ ਹੋ, ਜਿਹੜੇ ਉਮੀਦਵਾਰ ਆ ਰਹੇ ਨੇ, ਕਿਸ ਤਰ੍ਹਾਂ ਦੇ ਸਵਾਲ ਨੇ, ਉਹ ਸਵਾਲਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
ਸਵਾਲ ਸਾਡੇ ਇਹੀ ਹੈ, ਜਿਹੜੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਸੀ ਬੀਜੇਪੀ ਸਰਕਾਰ ਨੇ, ਜੋ ਦਿੱਲੀ ਅੰਦੋਲਨ ਅਸੀਂ ਜਿੱਤ ਕੇ ਆਏ ਆ, ਉਹਦੇ ਚੋਂ ਐਮਐਸਪੀ ਦਾ ਸੀ ਔਰ ਜੋ ਬਿਜਲੀ ਐਕਟ 2020 ਸੀ, ਉਹਦੇ ਰੱਦ ਕਰਨ ਦੇ ਉਹਨੇ ਵਾਅਦਾ ਖਿਲਾਫੀ ਕੀਤੀ ਹੈ ਔਰ ਜੋ ਸਾਡੇ ਸਹਿਯੋਗੀ ਜਥੇਬੰਦੀਆਂ ਦਿੱਲੀ ਜਾ ਰਹੀਆਂ ਸੀ ਆਪਣੇ ਹੱਕ ਲੈਣ ਦੇ ਲਈ, ਉਹਨਾਂ ਤੇ ਜੋ ਜ਼ੁਲਮ ਕੀਤਾ ਮੋਦੀ ਸਰਕਾਰ ਨੇ ਔਰ ਜੋ ਸਾਡਾ ਕਿਸਾਨ ਸ਼ਹੀਦ ਕੀਤਾ ਹੈ, ਉਹਦੇ ਜਿਹੜੇ ਸਵਾਲ ਜਵਾਬ ਲਈ ਅਸੀਂ ਅੱਜ ਵਿਰੋਧ 'ਚ ਜਿਹੜਾ ਬੀਜੇਪੀ ਦੇ ਖੜੇ ਹਾਂ।
ਅੱਗੇ ਉਹ ਸਟੈਂਡ ਕੀ ਰਹੇਗਾ ਤੁਹਾਡੀ ਯੂਨੀਅਨ ਵੱਲੋਂ? ਕਈ ਪਿੰਡਾਂ ਦੇ ਵਿੱਚ ਦੇਖਿਆ ਵੀ ਕਿਸਾਨਾਂ ਵੱਲੋਂ ਵਿਰੋਧ ਨਹੀਂ ਕੀਤਾ ਜਾਂਦਾ ਤੇ ਕਈ ਪਿੰਡਾਂ ਦੇ ਵਿੱਚ ਕੀਤਾ ਜਾਂਦਾ ਹੈ। ਕੀ ਕਹੋਗੇ ਇਸ ਤਰ੍ਹਾਂ ਦੇ ਜਿਹੜੇ ਸਟੈਂਡ?
ਵਿਰੋਧ ਤਾਂ ਸੰਪੂਰਨ ਤੌਰ ਤੇ ਪੂਰੇ ਪੰਜਾਬ 'ਚ ਔਰ ਇੰਡੀਆ 'ਚ ਹੀ ਹੋ ਰਿਹਾ ਹੈ, ਪਰ ਪੰਜਾਬ 'ਚ ਵੱਧ ਹੋ ਰਿਹਾ ਕਿਉਂਕਿ ਇੱਥੇ ਸੰਘਰਸ਼ੀ ਲੋਕ, ਲੜਨ ਵਾਲੇ ਲੋਕ ਜ਼ਿਆਦਾ ਨੇ ਔਰ ਕਈ ਪਿੰਡਾਂ 'ਚ ਇਹ ਹੁੰਦਾ ਹੈ ਬੁਲਾਉਂਦੇ ਨਹੀਂ, ਜਿਵੇਂ ਸਰਜੀਤ ਕੁਮਾਰ ਜਿਆਣੀ ਵਰਗੇ ਨੇ, ਕੋਈ ਉਹਦਾ ਆਧਾਰ ਨਹੀਂ, ਕੋਈ ਦਾਇਰਾ ਨਹੀਂ, ਆਪਣੇ ਆਪ ਹੀ ਪਿੰਡ 'ਚੋਂ ਕਿਸੇ ਪੁਰਾਣੇ ਸੱਜਣ ਜਾ ਕੇ ਅਸੀਂ ਤੇਰੇ ਘਰੇ ਆ ਰਹੇ ਹਾਂ। ਉਹੀ ਹਾਲ ਲਾਧੂਕਾ 'ਚ ਹੈ, ਬਿਨ ਬੁਲਾਏ ਜਿਹੜੇ ਆ ਜਾਣਾ ਨਾਲ ਵੇਖਣੇ ਤਮਾਸ਼ੇ ਲਈ 2, 4, 10 ਬੰਦੇ ਇਕੱਠੇ ਹੋ ਜਾਂਦੇ ਆ, ਬਸ ਉਹਨਾਂ ਹੈ ਕਿ ਇਹ ਤੋਂ ਜ਼ਿਆਦਾ ਨਹੀਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।